ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਾਰੇ ਵੀਰ ਬਾਈ ਜੀ ਆਪਣੇ ਚੈਨਲ ਤੇ ਸਵਾਗਤ ਹੈਗਾ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਬਾਈ ਜੀ ਸੁਲਤਾਨ ਕਲੈਕਸ਼ਨ ਤੇ ਖੜੇ ਆ ਪਿੰਡ ਧੌਲੇ ਵਿੱਚ। ਤੇ ਬਾਈ ਜੀ ਇੱਧਰ ਨਿਗਾਹ ਮਰਵਾ ਦਿਓ ਸਾਹਮਣੇ, ਅੱਡਾ ਜਮਾ ਮੇਨ ਅੱਡਾ ਗਾ ਬਾਈ ਜੀ ਇੱਥੇ। ਤੇ ਬਾਈ ਨੇ ਨਵੀਂ ਸ਼ਾਪ ਕਰੀ ਹੈਗੀ ਬਾਈ, ਠੀਕ ਹੈ ਜੀ। ਤੇ ਬਾਈ ਨੂੰ ਸਪੋਰਟ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਕੰਡੀਸ਼ਨਾਂ ਦੇ ਕੱਪੜੇ ਲੈ ਕੇ ਆਏ ਆ ਬਾਈ ਜੀ, ਪੂਰੇ ਟੌਪ ਕੁਆਲਿਟੀ ਦੇ। ਬਾਕੀ ਆਪਾਂ ਅੰਦਰ ਚੱਲਦੇ ਆ, ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਤਾਂ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ ਆਪਾਂ ਤੁਹਾਨੂੰ ਕੱਪੜੇ ਦਿਖਾਵਾਂਗੇ ਤੇ ਵੀਡੀਓ ਨੂੰ ਸਕਿਪ ਨਾ ਕਰਿਓ ਬਾਈ ਜੀ। ਚਲੋ ਬਾਈ ਚੱਲਦੇ ਆ, ਬਾਈ ਨਾਲ ਕਰਦੇ ਆ ਗੱਲਬਾਤ। ਤੇ ਲੈ ਵੀ ਖੁੱਲ ਗਿਆ ਗੇਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ ਵਧੀਆ, ਚੜ੍ਹਦੀ
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਬਾਈ ਜੀ? ਤੇ ਬਾਈ ਜੀ ਮੇਨ ਲੋਕੇਸ਼ਨ ਦੱਸ ਦਿਓ ਪਹਿਲਾਂ, ਅੱਜ ਆਪਾਂ ਕਿੱਥੇ ਖੜੇ ਹੈਗੇ?
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਤੇ। ਸੁਲਤਾਨ ਕਲੈਕਸ਼ਨ ਬਾਈ, ਪਿੰਡ ਧੌਲਾ ਆਪਣਾ, ਧੌਲੇ ਦੇ ਬੱਸ ਸਟੈਂਡ ਤੇ ਬਾਈ ਆਪਣੀ ਸ਼ਾਪ ਆ ਗਈ।
ਠੀਕ ਹੈ ਜੀ।
ਤੇ ਖਾਸ ਕਰ ਜਿਹੜਾ ਆਪਣਾ ਪਿੰਡ ਮਸ਼ਹੂਰ ਆ ਬਾਈ, ਬਾਬੇ ਦੀ ਜਗ੍ਹਾ, ਬਾਬਾ ਅੜੀਸਰ ਸਾਹਿਬ ਆ, ਉਹੀ ਪਿੰਡ ਆਪਣਾ ਪਿੰਡ ਧੌਲਾ ਵੀਰੇ।
ਠੀਕ ਹੈ ਜੀ।
ਧੌਲੇ ਦੇ ਬੱਸ ਅੱਡੇ ਤੇ ਆਪਣੀ ਸ਼ਾਪ ਆ ਗਈ ਸੁਲਤਾਨ ਕਲੈਕਸ਼ਨ ਦੇ ਨਾਮ ਦੇ ਉੱਤੇ ਵੀਰੇ।
ਠੀਕ ਹੈ ਜੀ।
ਹਾਂ ਜੀ।
ਤੇ ਅੱਜ ਕਿੱਦਾਂ ਕਿੱਦਾਂ ਦੀ ਵੈਰਾਈਟੀ ਲੈ ਕੇ ਆਏ ਹੋ ਬਾਈ ਜੀ?
ਆਪਣੇ ਕੋਲੇ ਵੀਰੇ ਮਤਲਬ ਜਿਹੜੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਚੱਲਦੀ ਆਈਟਮ ਆ, ਜਮਾ ਜੈਨੂਅਨ ਚੀਜ਼ਾਂ, ਫੈਂਸੀ ਲੁੱਕ ਵੀਰੇ, ਅੱਜ ਕੱਲ ਫੰਕੀ ਲੁੱਕ ਜਿਹੜੀ ਚੱਲਦੀ ਆ ਮੁੰਡੇ ਖੁੰਡੇ ਵਾਲੀ, ਆਪਣੇ ਕੋਲ ਵੀਰੇ ਉਹ ਆਈਟਮਾਂ ਹੁੰਦੀਆਂ ਨੇ ਸਾਰੀਆਂ।
ਠੀਕ ਹੈ ਜੀ। ਠੀਕ ਹੈ ਜੀ, ਨਿਊ ਤੋਂ ਨਿਊ ਵੈਰਾਈਟੀ ਕਹਿ ਲਈਏ ਆਪਾਂ ਨਾ ਬਾਈ ਜੀ।
ਚੜ੍ਹਦੀ ਤੋਂ ਚੜ੍ਹਦੀ ਆਈਟਮ ਬਾਈ, ਜਿਹੜੀ ਚੀਜ਼ ਬਾਈ ਮਾਰਕੀਟ ਦੇ ਵਿੱਚ ਨਵੀਂ ਆਉਂਦੀ ਆ, ਉਹ ਆਪਣੇ ਕੋਲ ਬਾਈ ਸਭ ਤੋਂ ਪਹਿਲਾਂ ਮਿਲੂਗੀ।
ਸਭ ਤੋਂ ਪਹਿਲਾਂ ਅਵੇਲੇਬਲ ਆ ਦੁਕਾਨ ਤੇ ਹੁੰਦੀ ਆ।
ਆਪਣੇ ਕੋਲ ਮਿਲੂ ਬਾਈ, ਚਾਹੇ ਬੰਦਾ ਆਪਣਾ ਪੇਜ ਫੋਲੋ ਕਰ ਲਿਓ, ਠੀਕ ਆ ਬਾਈ।
ਠੀਕ ਹੈ ਜੀ। ਕੀ ਨਾਮ ਹੈ ਜੀ ਪੇਜ ਦਾ ਨਾਮ?
ਆਈਡੀ ਵੀ ਬਾਈ ਆਪਣੀ ਸੁਲਤਾਨ ਕਲੈਕਸ਼ਨ 000 ਪਿੱਛੇ 8, ਠੀਕ ਆ ਬਾਈ। ਉਹਦੇ ਉੱਤੇ ਆਪਾਂ ਬਾਈ ਕੱਲੀ ਕੱਲੀ ਆਈਟਮ ਪਾਉਣੇ ਨੇਗੇ ਵੀ ਜੇ ਅੱਜ ਆਫਰ ਪਾਉਣੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਉਹ ਚੀਜ਼ ਤੇ ਪਾਉਣੇ ਹੈਗੇ।
ਠੀਕ ਹੈ ਜੀ।
ਕਿਉਂਕਿ ਇੰਸਟਾ ਤੇ ਅੱਜ ਕੱਲ ਲੋਕ ਸਾਰਾ ਯੁੱਗ ਜੁੜਿਆ ਹਨਾ ਵੀ ਉਹਦੇ ਤੇ ਆਪਾਂ ਪਹਿਲਾ ਆਈਟਮ ਪਾਉਣਾ ਬਾਈ, ਆਪਣੇ ਉਹਤੇ ਆਈਟਮ ਦੇਖ ਕੇ ਬਹੁਤ ਮੁੰਡੇ ਆਉਂਦੇ ਨੇ। ਬਾਕੀ ਬਾਈ ਆਪਾਂ ਆ ਤੁਹਾਡੇ ਸਾਹਮਣੇ ਇੱਕ ਵਾਰੀ ਆਈਟਮ ਦਿਖਾ ਦਈਏ ਨਾ ਕਿ
ਲੈ ਬਾਈ ਜੀ, ਤੁਸੀਂ ਆਈਟਮ ਬਾਈ ਕੋਲੇ ਮੰਨ ਕੇ ਚੱਲੋ ਅੱਜ ਸਟਾਕ ਪੂਰਾ ਫੁੱਲ ਹੈਗਾ ਨਾ ਬਾਈ?
ਹਾਂ ਬਾਈ।
ਤੇ ਜਿੰਨਾ ਸਟਾਕ ਹੈਗਾ ਬਾਈ ਜੀ ਸਾਰਾ ਨਵਾਂ ਗਾ?
ਸਾਰਾ ਨਵਾਂ ਵੀਰੇ, ਆਪਣੇ ਕੋਲੇ ਵੀਰੇ ਹਫ਼ਤਾ ਕੁ ਚੱਲਦਾ ਮਾਲ, ਸਾਰਾ ਲੰਘ ਜਾਂਦਾ ਵੀਰੇ।
ਸਾਰਾ ਲੰਘ ਜਾਂਦਾ।
ਹਾਂ, ਬਾਬੇ ਦੀ ਕਿਰਪਾ ਬਾਈ, ਬਾਬਾ ਅੜੀਸਰ ਸਾਹਿਬ ਦੀ। ਬਾਕੀ ਬਾਈ ਆਪਾਂ ਤੁਹਾਨੂੰ ਇੱਕ ਵਾਰੀ ਆਈਟਮਾਂ ਚੈੱਕ ਕਰ ਲਓ ਹਨਾ ਵੀ ਜਿਹੜੀ ਅੱਜ ਹਾਂ, ਆਪਾਂ ਵੀ ਤੁਹਾਨੂੰ ਸ਼ਰਟ ਦਿਖਾਉਣੇ ਆ ਜਿਹੜੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਆ ਨੇ।
ਠੀਕ ਹੈ, ਕਿੱਥੋਂ ਸਟਾਰਟ ਕਰੀਏ ਬਾਈ ਜੀ ਆਪਾਂ? ਠੀਕ ਹੈ ਜੀ।
ਠੀਕ ਆ ਬਾਈ, ਜਿਵੇਂ ਆਹ ਪ੍ਰਿੰਟਡ ਆਈਟਮ ਆ ਗਈ ਬਾਈ।
ਇਹ ਡਾਊਨ ਸ਼ੋਲਡਰ ਚ ਆ ਗਿਆ ਬਾਈ ਜੀ?
ਸਾਰੀ ਫੁੱਲ ਡਾਊਨ ਸ਼ੋਲਡਰ ਤੁਹਾਨੂੰ ਚੈੱਕ ਕਰਾਉਣੇ ਹੈਗੇ ਜਿਹੜੀ ਅੱਜ ਕੱਲ ਟ੍ਰੈਂਡਿੰਗ ਵਾਲੀ।
ਤੇ ਜੇ ਕੁਆਲਿਟੀ ਦੀ ਗੱਲ ਕਰੀਏ ਬਾਈ ਜੀ?
ਮਹਾ ਬਾਈ ਬੰਦਾ ਲੈ ਕੇ ਜਾਵੇ, ਠੀਕ ਆ, ਜੇ ਅਗਲਾ ਵਧੀਆ ਲੱਗੇ ਅਗਲੇ ਨੂੰ ਆਪਣੇ ਕੋਲੇ ਤਾਂ ਦੁਕਾਨ ਤੇ ਆਵੇ, ਨਹੀਂ ਬਾਈ ਉਹ ਲੋੜ ਨਹੀਂ, ਕਿਉਂ ਹਰੇਕ ਬੰਦੇ ਨੇ ਪੈਸੇ ਲਾਉਣੇ ਹੁੰਦੇ ਨੇਗੇ। ਇੱਕ ਵਾਰੀ ਆ ਕੇ ਦੁਕਾਨ ਤੇ ਇੱਕ ਵਾਰੀ ਆਪਣੀ ਆਈਟਮ ਪਾਓ, ਚੈੱਕ ਕਰੋ ਹਨਾ ਬਾਈ, ਦੁਬਾਰੇ ਬੰਦਾ ਫੇਰ ਆਊਗਾ, ਪੈਸੇ ਦਾ ਮੁੱਲ ਪਵੇ ਅਗਲੇ ਦਾ।
ਲੈ ਬਾਈ ਜੀ, ਇੱਕ ਵਾਰ ਹੀ ਆਓ ਤੇ ਬਾਰ-ਬਾਰ ਕੱਪੜਾ ਲੈ ਕੇ ਜਾਓ।
ਹਾਂ ਜੀ ਹਾਂ।
ਲੈ ਬਾਈ ਜੀ, ਇੱਕ ਵਾਰੀ ਯੂਜ਼ ਕਰਕੇ ਜ਼ਰੂਰ ਦੇਖੋ। ਤੇ ਲੈ ਬਾਈ ਜੀ, ਆਈਟਮ ਦੇਖੋ ਬਾਈ ਜੀ, ਪੂਰੀ ਫੁੱਲ ਕੁਆਲਿਟੀ ਵਾਲੀ ਆਈਟਮ ਆ ਗਈ।
ਆਈਟਮਾਂ ਚੈੱਕ ਕਰੋ
ਤੇ ਜੇ ਬਾਈ ਜੀ ਗੱਲਬਾਤ ਕਰੀਏ, ਕੱਪੜਾ ਇਧਰ ਕੁਆਲਿਟੀ ਵਾਲੇ ਹੋਊਗਾ ਪੂਰਾ?
ਮਹਾ ਬਾਈ ਜਮਾ ਸਿਰਾ ਹੋਊਗਾ, ਰੰਗ ਨਿਕਲੇਗਾ ਬਾਈ ਮੈਂ ਇਹਦੀ ਵਾਪਸੀ ਕਰੂੰਗਾ, ਠੀਕ ਆ। ਇਹ ਨਹੀਂ ਹੈਗਾ ਬਾਈ ਆਪਾਂ ਐਂ ਕਰ ਵੀ ਅਗਲਾ ਕਹਿੰਦਾ ਬਾਈ ਯਾਰ ਤੂੰ ਤਾਂ ਉਹੀ ਕਹਿਤਾ।
ਠੀਕ ਆ।
ਜੇ ਪੀਸ ਦਾ ਰੰਗ ਨਿਕਲਿਆ ਬਾਈ ਵਾਪਸ ਕਰਕੇ ਦਊਂਗਾ, ਬਦਲ ਕੇ ਦਊਂ ਚੀਜ਼।
ਠੀਕ ਆ, ਬਦਲ ਕੇ ਗਾਰੰਟੀ। ਲੈ ਬਾਈ ਜੀ, ਬਾਈ ਕਹਿੰਦਾ ਬਦਲ ਕੇ ਦਊਗਾ। ਡਾਊਨ ਸ਼ੋਲਡਰ ਵਾਲੀ ਅੱਜ ਕੱਲ ਜਿਹੜੀ ਟ੍ਰੈਂਡ 'ਚ ਚੱਲ ਰਹੀ ਹੈਗੀ। ਤੇ ਲੈ ਬਾਈ, ਇਹ ਆ ਗਈ।
ਆਹ ਚੀਜ਼ਾਂ ਅੱਜ ਕੱਲ ਟ੍ਰੈਂਡਿੰਗ ਵਾਲੇ ਆਈਟਮ ਨੇ ਬਾਈ, ਜਿਹੜੇ ਅੱਜ ਕੱਲ ਮੁੰਡੇ ਮੰਗਦੇ ਨੇ ਹਨਾ, ਤੇ ਉਹ ਚੀਜ਼ਾਂ ਨੇ ਬਾਈ।
ਠੀਕ ਆ ਜੀ। ਲੈ ਬਾਈ, ਜਿਵੇਂ ਆਪਾਂ ਕਹਦੇ ਗਰਮੀ ਗੁਰਮੀ 'ਚ ਤਾਂ ਪੂਰਾ ਕੱਪੜਾ ਵੀ ਏਦਾਂ ਬਾਈ ਦੇਖਣ ਨੂੰ ਵੀ ਜਾਲੀ ਵਾਲਾ ਗਾ, ਪਰ ਓਕੇ ਰਿਪੋਰਟ ਆ ਲੈ ਬਾਈ।
ਜਮਾ ਬਾਈ ਜਾਇਜ਼ ਚੀਜ਼ਾਂ ਹੋਣਗੀਆਂ। ਆਹ ਚੀਜ਼ਾਂ ਬਾਈ ਜਿਹੜੀ ਅੱਜ ਕੱਲ ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਆ, ਉਹ ਬਾਈ ਆਹ ਚੀਜ਼ਾਂ ਗੀ। ਗਾਹਕਾਂ ਦੀ ਵੀ ਸਭ ਤੋਂ ਵੱਧ ਉਹ ਸੀਗੀ ਡਿਮਾਂਡ ਸੀ ਬਾਈ, ਆਪਾਂ ਨੂੰ ਉਹ ਚੀਜ਼ ਚਾਹੀਦੀ ਆ। ਆਹ ਚੀਜ਼ ਆਪਾਂ ਲਿਆਂਦੀ ਹੋਈ ਆ ਬਾਈ, ਇਹ ਆਪਾਂ ਮੁੱਕਣ ਨਹੀਂ ਦਿੰਦੇ। ਸਭ ਤੋਂ ਮੇਨ ਚੀਜ਼ ਆਪਣੀ ਇਹ ਆ ਬਾਈ ਕਿ ਜਿਹੜੀ ਸਭ ਤੋਂ ਵੱਧ ਵਿਕਦੀ ਹੈ।
ਤੇ ਕਲਰ ਬਾਈ ਜੀ ਇਹ ਚ ਕਿੰਨੇ ਆ ਗਏ? ਤਿੰਨ ਕਲਰ ਆ ਜਾਂਦੇ ਨੇ ਬਾਈ ਜੀ?
ਹਾਂ ਬਾਈ, ਰੰਗ ਇਹਨਾਂ ਚ ਵਾਧੂ ਆ ਜਾਂਦੇ ਨੇ ਬਾਈ, ਆਪਾਂ ਕੇਰਾਂ ਤੁਹਾਨੂੰ ਸ਼ੋਅ ਕਰਤਾ ਨਾ।
ਠੀਕ ਹੈ ਜੀ।
ਇੱਕ ਬਾਈ ਇੱਕ ਆਹ ਆਈਟਮ ਆ ਗਿਆ ਡਬਲ ਪਾਕਟ ਦੇ ਵਿੱਚ। ਠੀਕ ਆ ਬਾਈ, ਇਹ ਤੋਹਫੇ ਨੇ ਬਾਈ ਸਾਰੇ, ਜਿਹੜੀਆਂ ਅੱਜ ਕੱਲ ਟ੍ਰੈਂਡ ਵਾਲੀਆਂ ਆਈਟਮਾਂ ਨੇ ਬਾਈ ਇਹ।
ਠੀਕ ਹੈ ਜੀ।
ਮੰਗਦੇ ਨੇ ਮੁੰਡੇ ਬਾਈ, ਆਪਾਂ ਨੂੰ ਆਹ ਚੀਜ਼ ਡਬਲ ਪਾਕਟ ਦੇ ਵਿੱਚ ਡਾਊਨ ਸ਼ੋਲਡਰ ਚਾਹੀਦੀ ਹੈਗੀ।
ਠੀਕ ਹੈ
ਬਾਈ। ਕਈ ਬੰਦੇ ਬਾਈ ਆਹ ਜ਼ਿਆਦਾ ਪ੍ਰਿੰਟਿੰਗ ਵਾਲੇ ਨਹੀਂ ਪਾਉਂਦੇ ਹੁੰਦੇ, ਇਸ ਲਈ ਆਪਾਂ ਬਾਈ ਨਾਲ ਆਹ ਪਲੇਨ ਆਈਟਮ ਵੀ ਰੱਖੀ ਹੈਗੀ।
ਠੀਕ ਹੈ ਜੀ।
ਮੁੰਡੇ ਪਸੰਦ ਕਰਦੇ ਨੇ ਵੀ ਇਹ ਵੀ ਚੀਜ਼ਾਂ।
ਤੇ ਪ੍ਰਾਈਸ ਕੀ ਰਹੂਗਾ ਬਾਈ ਜੀ ਇਹਨਾਂ ਦਾ?
ਪ੍ਰਾਈਸ ਬਾਈ ਆਪਣੇ ਕੋਲੇ ਜੈਨੂਅਨ ਜਿਹੇ ਰੇਟ ਹੁੰਦੇ ਨੇ, ਜਿਵੇਂ ਆਹ 450 ਹੈਗੀ, ਉਹ ਵੀ 450 ਹੈਗੀ ਬਾਈ।
ਠੀਕ ਹੈ ਜੀ।
ਕੁਆਲਿਟੀ ਦੇ ਹਿਸਾਬ ਨਾਲ ਬਾਈ ਆਈਟਮ ਰੇਟ ਆਪਾਂ ਕੁਛ ਨਹੀਂ ਰੱਖਿਆ। ਇਹ ਮਾਰਕੀਟ ਦੇ ਵਿੱਚ ਬਾਈ ਇਹੀ ਚੀਜ਼ਾਂ ਕੋਈ 700 ਵੇਚਦਾ, ਕੋਈ 800 ਵੇਚਦਾ, ਆਪਾਂ ਬਾਈ 450, 400 ਵੇਚੇ ਨੇ।
ਲੈ ਬਾਈ ਜੀ, ਕੁਆਲਿਟੀ ਵਾਲੀਆਂ ਚੀਜ਼ਾਂ ਤੁਹਾਨੂੰ 450, 400, ਜੇ ਬਾਈ ਇਕੱਠੀਆਂ ਲੈਂਦਾ ਜੇ ਆਪਾਂ ਲਾ ਕੇ ਚੱਲੀਏ
ਇਕੱਠੀਆਂ ਬਾਈ, ਜੇ ਕੋਈ ਬੰਦਾ ਆਪਣੇ ਕੋਲ ਆਉਂਦਾ ਇਕੱਠੀਆਂ ਲੈਣ, ਆਪਾਂ ਬਾਈ ਹੋਰ ਵੀ ਉਹ ਬੰਦੇ ਦਾ ਬਾਈ ਮਾਣ ਤਾਣ ਕਰਕੇ ਤੋਰਾਂਗੇ। ਕੋਈ ਚੱਕਰ ਨੀ, ਆਪਣੀ ਦੁਕਾਨ ਤੇ ਪਹੁੰਚੋ।
ਲੈ ਬਾਈ, ਇੱਕ ਵਾਰੀ ਬਾਈ ਨੂੰ ਮੌਕਾ ਜ਼ਰੂਰ ਦਿਓ। ਤੇ ਇਹ ਤੋਂ ਬਿਨਾਂ ਬਾਈ ਜੀ ਹੋਰ?
ਇਹ ਤੋਂ ਬਿਨਾਂ ਬਾਈ ਆਪਣੇ ਕੋਲੇ ਆਈਟਮ ਲੋਅਰਾਂ ਆ ਗਈਆਂ ਬਾਈ, ਕ੍ਰਸ਼ ਲਾਈਕਰਾ ਦੇ ਵਿੱਚ। ਚੈੱਕ ਕਰੋ ਬਾਈ, ਪੂਰੇ ਜੈਨੂਅਨ ਜੈਨੂਅਨ ਆਰਟੀਕਲ ਜਿਹੜੇ ਅੱਜ ਕੱਲ ਮੁੰਡੇ ਮੰਗਦੇ ਨੇ ਬਾਈ। ਅਗਲਾ ਕਹਿੰਦਾ ਬਾਈ ਸਾਨੂੰ ਰੰਗ ਨਹੀਂ ਮਿਲਦੇ ਚੱਕਵੇਂ ਰੰਗ, ਬਾਈ ਮੈਂ ਦਊਂਗਾ ਰੰਗ ਚੱਕਵੇਂ, ਮੇਰੇ ਕੋਲੇ
ਲੈ ਬਾਈ, ਹਰੇਕ ਜਾ ਕੇ ਦੁਕਾਨ ਤੇ ਵਾਪਸ ਆ ਜਾਂਦਾ, ਕਹਿੰਦਾ ਬਾਈ ਰੰਗ ਨਹੀਂ ਮਿਲਦਾ।
ਹਾਂ।
ਤੇ ਲੈ ਬਾਈ ਜੀ, ਐਕਸਟਰਾ ਜਿੱਪ ਲੱਗੀ ਹੋਈ ਇੱਧਰ ਇਹ ਤੇ ਵੀ।
ਪੂਰੀ ਲੱਗੀ ਹੋਈ ਬਾਈ ਜਿੱਪ, ਵਧੀਆ ਆਰਟੀਕਲ ਹੋਣਗੇ ਪੂਰੇ ਜਿੱਪਰ ਵਾਲੇ। ਠੀਕ ਹੈ ਬਾਈ, ਜਮਾਂ ਸਿਰੇ ਵਾਲੇ ਆਰਟੀਕਲ ਹੋਣਗੇ।
ਸਿਰਾ ਸਿਰੇ ਤੋਂ ਸਿਰਾ, ਚੜ੍ਹਦੇ ਤੋਂ ਚੜ੍ਹਦਾ ਚੰਨ ਕਹਿੰਦੇ ਹੁੰਦੇ ਨੇ ਬਾਈ ਜੀ, ਉਹ ਚੀਜ਼ਾਂ ਨੇ ਨਾ ਬਾਈ ਜੀ।
ਬੈਲ ਬਾਟਮ ਦੇ ਵਿੱਚ ਬਾਈ ਚੈੱਕ ਕਰੋ, ਬਾਈ ਬਾਟਮ ਹੋਊ ਘੱਟੋ ਘੱਟ ਬਾਈ।
ਲੈ ਬਾਈ, ਬੈਲ ਬਾਟਮ ਦੇ ਵਿੱਚ ਆ ਗਏ, ਬੈਲ ਬਾਟਮ।
ਬੰਦਾ ਆ ਕੇ ਰੰਗ ਬੋਲਦਾ ਬਈ ਮੈਨੂੰ ਆਹ ਰੰਗ ਚਾਹੀਦਾ, ਮੈਂ ਦਊਂਗਾ ਬਾਈ ਰੰਗ।
ਠੀਕ ਆ।
ਜੇ ਸਪੈਸ਼ਲ ਮੰਗਵਾਉਣੀ ਬਾਈ ਆ, ਉਹ ਵੀ ਆਪਾਂ ਮੰਗਵਾ ਕੇ ਦੇਵਾਂਗੇ। ਕ੍ਰਸ਼ ਲਾਈਕਰਾ ਦੇ ਵਿੱਚ ਆਈਟਮਾਂ ਹੋਣਗੀਆਂ ਬਾਈ, ਜਮਾ ਜੈਨੂਅਨ ਵਾਲੀਆਂ। ਐ ਨਹੀਂ ਹੈਗਾ ਬਾਈ ਰੰਗ ਫਿੱਟ ਜੂਗਾ ਵੀ ਧੋ ਪਾ ਕੇ ਰੰਗ ਫਿੱਟ ਜੂਗਾ, ਉਹ ਕੰਮ ਨਹੀਂ ਹੈਗਾ ਬਾਈ। ਲਾਂਭੇ ਵਾਲੀ ਆਈਟਮ ਬਾਈ ਆਪਾਂ ਤੁਹਾਨੂੰ ਕੋਈ ਨਹੀਂ ਦਿੰਦੇ।
ਠੀਕ ਹੈ ਜੀ। ਚੀਜ਼ ਦੀ ਕੁਆਲਿਟੀ ਜੇ ਅਗਲਾ ਇੱਕ ਵਾਰੀ ਵਰਤ ਕੇ ਦੇਖੂਗਾ ਨਾ ਤਾਂ ਵਾਰ-ਵਾਰ
ਇੱਕ ਵਾਰੀ ਆਓ ਸਹੀ ਤੁਸੀਂ, ਧੌਲੇ ਦੇ ਬੱਸ ਅੱਡੇ ਤੇ ਸ਼ਾਪ ਆ ਬਾਈ। ਉਹ ਨੇੜੇ ਵਾਲੇ ਪਿੰਡਾਂ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਨਾ ਕਿ ਆਪਣੇ ਧੌਲੇ ਪਿੰਡ ਬਾਈ, ਜ਼ਿਲ੍ਹਾ ਬਰਨਾਲਾ ਆਪਣਾ।
ਠੀਕ ਹੈ ਜੀ।
ਸਾਰਿਆਂ ਨੂੰ ਪਤਾ ਹੀ ਧੌਲਾ ਪਿੰਡ, ਟਰਾਈਡੈਂਟ ਵਾਲਾ ਧੌਲਾ ਆਪਣਾ।
ਠੀਕ ਹੈ ਜੀ।
ਤੁਸੀਂ ਲੰਘਦੇ ਟੱਪਦੇ ਇੱਕ ਵਾਰੀ ਜ਼ਰੂਰ, ਚਾਹੇ ਨਾ ਲੈ ਕੇ ਜਾਇਓ, ਇੱਕ ਵਾਰੀ ਕੇ ਕਰਕੇ ਜਾਇਓ ਆਈਟਮ।
ਕੱਪੜਾ ਜ਼ਰੂਰ ਦੇਖ ਠੀਕ ਹੈ ਜੀ।
ਹਾਂ।
ਤੇ ਇਹਦਾ ਬਾਈ ਜੀ ਕੀ ਪ੍ਰਾਈਸ ਰਹੂਗਾ?
ਬਾਈ ਲੋਅਰ ਆਪਣੇ ਕੋਲੇ ਵੈਸੇ ਤਾਂ ਸਟਾਰਟਿੰਗ ਹੋ ਜਾਂਦੀ ਆਪਣੇ ਕੋਲੇ 250 ਦੇ ਵੀਰੇ।
ਠੀਕ ਹੈ ਜੀ।
ਆ, 250 ਵਾਲੀ ਵੀ ਉਹ ਆ ਬਾਈ ਜਿਹੜੀ 450 ਵਾਲਾ ਵੇਚੀ ਜਾਂਦਾ, ਉਹ ਆਪਾਂ 250 ਦੇ ਵਿੱਚ ਰੱਖੀ ਹੋਈ ਆ। ਜਿਹੜੀਆਂ ਆਹ ਚੀਜ਼ਾਂ ਕਿ ਬਾਈ 500, 650, ਇਹ ਉਹ ਆਰਟੀਕਲ ਹੈਗੇ ਬਾਈ।
ਠੀਕ ਹੈ ਜੀ, ਟੌਪ ਕੁਆਲਿਟੀ ਦਾ ਜਿਵੇਂ
ਮਰਜ਼ੀ ਧੋ ਪਾਈ ਜਾਵੇ ਨਾ ਬਾਈ, ਕੋਈ ਝੋਲਿਆਂ ਪਾਟਣ ਨਾ ਕੋਈ ਬਾਹਰ, ਸਾਰਾ ਸਟ੍ਰੈਚੇਬਲ ਸਟੱਫ ਹੋਊ ਵੀਰੇ। ਲਾਈਕਰਾ ਦੇ ਵਿੱਚ ਹੋਊ ਵਧੀਆ।
ਠੀਕ ਹੈ ਜੀ। ਤੇ ਜੇ ਆਪਾਂ ਟੀ-ਸ਼ਰਟਾਂ ਦੀ ਗੱਲ ਕਰੀਏ ਬਾਈ ਜੀ?
ਬਾਈ ਟੀ-ਸ਼ਰਟਾਂ ਡ੍ਰੌਪ ਸ਼ੋਲਡਰ ਦੇ ਵਿੱਚ, ਕਾਟਨ ਲਾਈਕਰਾ ਦੇ ਵਿੱਚ ਬਾਈ, ਜਮਾ ਦੁੱਖ ਤੋੜੂ ਆਈਟਮ ਨੇ ਬਾਈ।
ਲੈ ਬਾਈ, ਇੱਕ ਤੋਂ ਇੱਕ ਚੜ੍ਹਦਾ ਜਾਂਦਾ ਬਾਈ ਜੀ।
ਕੱਲ ਵੀ ਆਪਾਂ ਬਾਈ ਇਹਦੀ ਵੀਡੀਓ ਪਾਈ ਸੀਗੀ, ਬਹੁਤ ਭਰਾਵਾਂ ਦੀ ਬਾਈ ਡਿਮਾਂਡ ਸੀ, ਬਹੁਤ ਵੀਰ ਆਏ ਵੀ ਆਪਣੇ ਕੋਲੇ।
ਠੀਕ ਹੈ ਜੀ।
ਹਨਾ, ਆਈਟਮਾਂ ਅੱਜ ਕੱਲ ਆਲ ਪ੍ਰਿੰਟਿੰਗ ਆਈਟਮਾਂ ਬਾਈ ਬਹੁਤ ਚੱਲ ਰਹੀਆਂ ਨੇ, ਆਹ ਪ੍ਰਿੰਟਿੰਗ ਵਾਲੀ ਆਈਟਮਾਂ। ਇੱਕ ਵਾਰੀ ਸਟੱਫ ਜ਼ਰੂਰ ਦਿਖਾ ਦੀਂ ਭਰਾ ਬਣ ਕੇ ਨਾ। ਇਹ ਕਾਟਨ ਲਾਈਕਰਾ ਆ ਗਈ ਬਾਈ।
ਸਟ੍ਰੈਚੇਬਲ ਸਟੱਫ ਸਾਰਾ ਵਧੀਆ।
ਤੇ ਐਵੇਂ ਹੋ ਜਾਂਦਾ ਨਾ ਕਈ ਵਾਰ ਦੂਜੀ ਸ਼ਰਟ ਖਿੱਚੇ ਤੋਂ ਵੀ ਪਾੜ ਜੇ ਜਾਂਦੀ ਹੈ ਨਾ, ਛੱਡ ਜਾਂਦੀ ਹੁੰਦੀ
ਸਵਾਲ ਹੀ ਨਹੀਂ ਪੈਦਾ। ਜੇ ਐ ਜੇ ਪਾਟੂ ਬਾਈ, ਆਪਾਂ ਪੀਸ ਨਵਾਂ ਦੇਵਾਂਗੇ ਅਗਲੇ ਨੂੰ, ਅਗਲੇ ਦਾ ਪੈਸੇ ਦਾ ਮੁੱਲ ਦੇ ਕੇ ਤੋਰਾਂਗੇ ਬਾਈ।
ਲੈ ਬਾਈ, ਜਿਹੜੀਆਂ ਅੱਜ ਕੱਲ ਡਾਊਨ ਸ਼ੋਲਡਰ 'ਚ ਜ਼ਿਆਦਾ ਚੱਲ ਰਹੀਆਂ ਨੇ, ਜਿਮ ਵਾਲੇ ਮੁੰਡਿਆਂ ਦੀ ਤਾਂ ਮੈਂ ਕਹਿਣਾ ਅੱਜ ਕੱਲ ਦਾ ਫੈਨ ਨੇ ਇਹ ਚੀਜ਼ਾਂ ਦੇ।
ਜਮਾ ਬਾਈ, ਜਿਮ ਵਾਲੇ ਮੁੰਡੇ ਵੀ ਬਹੁਤ ਆਉਂਦੇ ਬਾਈ ਆਪਣੇ ਕੋਲੇ। ਆਹ ਪ੍ਰਿੰਟਿੰਗ ਵਾਲੇ ਆਈਟਮ ਆ ਬਾਈ, ਅਗਲਾ ਮੰਗਦਾ ਬਾਈ ਸਾਨੂੰ ਵੀ ਲਿਆ ਕੇ ਦੇ ਚੀਜ਼ਾਂ। ਚੀਜ਼ ਬਾਈ ਤੁਹਾਨੂੰ ਕੱਲੀ ਕੱਲੀ ਆਈਟਮ ਮਿਲ ਜੂਗੀ, ਇੱਕ ਵਾਰੀ ਜ਼ਰੂਰ।
ਤੇ ਇਹਨਾਂ ਦਾ ਬਾਈ ਜੀ ਪ੍ਰਾਈਸ ਕੀ ਰਹੂਗਾ?
ਇਹ ਪ੍ਰਾਈਸ ਬਾਈ ਆਪਾਂ ਜਿਹੜੇ ਆਪਾਂ ਪਹਿਲਾਂ ਆਈਟਮ ਤੁਸੀਂ ਐ ਮੰਨ ਲਓ ਵੀ ਜਿਹੜੀ ਇਹੀ ਆਈਟਮ ਆ, ਆਪਾਂ 350 ਦੀ ਸੇਲ ਲਾਈ ਹੋਈ ਹੈਗੀ।
ਠੀਕ ਹੈ ਜੀ।
ਬਾਈ ਹੋਰ ਦੁਕਾਨਾਂ ਦੇ ਜੇ ਤੁਸੀਂ ਰੇਟ ਪੁੱਛੋਗੇ ਇਹ ਚੀਜ਼ਾਂ ਦੇ ਹਨਾ ਬਾਈ, 550, 600 ਵਾਲੇ ਆਰਟੀਕਲ ਨੇ ਇਹ।
ਠੀਕ ਹੈ ਜੀ।
ਹਾਂ, ਆਪਣੇ ਬਾਈ ਨਵੀਂ ਦੁਕਾਨਦਾਰੀ ਇਹ, ਪਹਿਲਾਂ ਆਪਣੀ ਦੂਜੇ ਪਾਸੇ ਦੁਕਾਨ ਸੀ, ਇੱਧਰ ਆਪਾਂ ਆਫਰ ਲਾਇਆ ਬਾਈ ਆਪਾਂ ਵੀ ਕਿ ਭਰਾਵਾਂ ਨੂੰ ਖੁਸ਼ ਕਰਕੇ ਤੋਰਨਾ ਆਪਾਂ।
ਠੀਕ ਹੈ ਜੀ। ਇੱਕ ਵਾਰੀ ਆਵੇ, ਬਾਰ-ਬਾਰ ਆਵੇ। ਤੇ ਜੇ ਗੱਲਬਾਤ ਕਰੀਏ ਬਾਈ ਜੀ ਇੱਧਰ ਪੈਂਟਾਂ ਦੀ ਆਪਾਂ, ਜੇ ਪੈਂਟਾਂ ਵੀ ਹੈਗੀਆਂ ਨੇ ਆਪਣੇ ਕੋਲ ਜੀਨ ਦੀਆਂ ਬਾਈ ਜੀ?
ਜੀਨ ਦਾ ਬਾਈ ਬੈਲ ਬਾਟਮ ਦੇ ਵਿੱਚ ਤੁਹਾਨੂੰ ਸਾਰੇ ਆਰਟੀਕਲ ਮਿਲ ਜਾਣਗੇ। ਦਿਖਾਈ ਬਾਈ ਬੈਲ ਬਾਟਮ।
ਲੈ ਬਾਈ।
ਅਗਲਾ ਕਹਿੰਦਾ ਬਾਈ ਸਾਨੂੰ ਖੁੱਲੀ ਪੈਂਟ ਚਾਹੀਦੀ ਆ। ਖੁੱਲੀ ਬਾਈ ਮੈਂ ਦੂੰ ਖੁੱਲੀ ਤਾਂ ਆਪਣੇ ਕੋਲ ਆਇਓ ਤੁਸੀਂ।
ਲੈ ਬਾਈ, ਬੈਲ ਬਾਟਮ ਚ।
ਬੈਲ ਬਾਟਮ ਦੇ ਵਿੱਚ ਘੱਟੋ ਘੱਟ 22 ਬਾਟਮ ਹੋਊ ਬਾਈ। ਠੀਕ ਆ।
ਠੀਕ ਆ ਜੀ।
ਮੈਂ ਕਹਿੰਦਾ ਰੇਂਜ ਬਾਈ ਯਾਰ, ਜਿਹੜਾ ਕੋਈ ਰੇਂਜ ਆਪਣੇ ਰੇਂਜ ਦੇ ਦੇ, ਪਰ ਪੈਂਟ ਸੇਮ ਡਿੱਟੋ ਹੋਣ ਬਾਈ। ਰੇਂਜ ਬਾਈ ਮੈਂ 650 ਰੱਖਿਆ ਬੈਲ ਬਾਟਮ ਪੈਂਟ ਦੀ।
ਠੀਕ ਹੈ ਜੀ। ਤੇ ਸਾਈਜ਼ ਬਾਈ ਜੀ ਹਰੇਕ ਪ੍ਰਕਾਰ ਦਾ ਮਿਲ ਜੂਗਾ ਆਪਣੇ ਕੋਲੋਂ?
ਸਾਈਜ਼ ਬਾਈ 28 ਲੱਕ, 30, 32, 34, 36, 38 ਤੱਕ ਦੇ ਦਾਂਗੇ ਬਾਈ।
ਠੀਕ ਆ, ਕੱਲੇ ਬੱਚੇ ਵਾਲੇ ਨਹੀਂ ਹੁੰਦੇ ਹੈਗੇ, ਮੁੰਡਿਆਂ ਵਾਲੇ।
ਹਾਂ, ਆਪਣੇ ਕੋਲ 28 ਲੱਕ ਤੋਂ ਸਟਾਰਟ ਹੈ ਵੀਰੇ ਕੰਮ। ਬੱਚਿਆਂ ਵਾਲਾ ਵੀ ਬਾਈ ਲਾਵਾਂਗੇ ਬੈੱਡ ਹਲੇ। ਆਈਟਮ ਚੈੱਕ ਕਰੋ ਵੀਰੇ, ਅੱਜ ਕੱਲ ਸਲੱਬ ਦੇ ਵਿੱਚ ਅਗਲਾ ਕਹਿੰਦਾ ਲਾਈਨਿੰਗ ਵਾਲੀ ਪੈਂਟ ਲੈਣੀ ਹੈ ਬਾਈ।
ਲੈ ਬਾਈ।
ਮੈਂ ਦੂੰ ਬਾਈ ਲਾਈਨਿੰਗ ਵਾਲੀ ਪੈਂਟ।
ਠੀਕ ਹੈ ਜੀ। ਜਿਹੜੇ ਬਾਹਰ ਜਾ ਰਹੇ ਨੇ ਮੁੰਡੇ ਬਾਈ ਜੀ, ਉਹਨਾਂ ਵਾਸਤੇ?
ਹਾਂ ਬਾਈ, ਉਹ ਬਾਹਰ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਨਾ ਕਿ ਆਪਣੇ ਕੋਲ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ।
ਵਿਜ਼ਿਟ ਕਰੋ ਬਾਈ ਜੀ ਇੱਕ ਵਾਰੀ।
ਕਰੋ। ਜੇ ਤੁਹਾਡਾ 5000 ਦਾ ਬਿੱਲ ਬਣਦਾ ਕਿਤੇ ਹਨਾ, ਮੈਂ ਤੁਹਾਨੂੰ 3000 ਚ ਸਟਾਰਟ ਕਰਕੇ ਦਊਂ ਵੀ ਆਹ ਚੀਜ਼ ਬਾਈ ਤੁਹਾਡੀ 3000 ਚ ਬਣ ਗਈ। ਠੀਕ ਆ, ਜੇ ਤੁਹਾਡਾ ਬਿੱਲ 5000 ਦਾ ਬਣਦਾ ਕਿਤੇ, ਤਾਂ ਉਹੀ ਚੀਜ਼ ਤੁਹਾਨੂੰ ਮੈਂ 3000 ਚ ਕਰਕੇ ਦਊਂ ਵੀਰੇ।
ਠੀਕ ਹੈ ਜੀ। ਲੈ ਬਈ, ਕੁਆਲਿਟੀ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ।
ਹਾਂ ਬਾਈ, ਆਈਟਮ ਤੁਹਾਨੂੰ ਬਾਈ ਵਧੀਆ ਖੁਸ਼ ਕਰਕੇ।
ਤੇ ਪੈਂਟ ਦਾ ਬਾਈ ਜੀ ਸਟਾਰਟਿੰਗ ਰੇਟ ਕਿੱਥੋਂ ਕੁ ਹੋ ਜਾਂਦਾ ਆਪਣਾ?
ਪੈਂਟ ਬਾਈ ਆਪਣੇ ਕੋਲ ਹੋ ਜਾਂਦੀ ਹੈ 600 ਤੋਂ ਸਟਾਰਟ ਆ।
ਠੀਕ ਹੈ ਜੀ।
ਹਾਂ, ਆਪਣੇ ਕੋਲ ਪੈਂਟ ਹੈਗੀ ਬਾਈ 1000 ਰੁਪਏ ਤੱਕ ਪੈਂਟ ਪਈ ਹੈਗੀ।
ਠੀਕ ਹੈ ਜੀ। ਤੇ ਫਾਰਮਲ ਬਾਈ ਜੀ?
ਫਾਰਮਲ ਮਿਲ ਜੂ ਵੀਰੇ, ਫਾਰਮਲ ਆਪਣੇ ਕੋਲ ਬੈਲ ਬਾਟਮ ਆ ਬਾਈ, ਉਹ ਵੀ ਮਿਲ ਜਾਣਗੇ ਬੈਲ ਬਾਟਮ ਪੈਂਟਾਂ।
ਠੀਕ ਹੈ ਜੀ।
ਹਾਂ ਬਾਈ, ਤੇ ਇੱਕ ਵਾਰੀ ਆਹ ਸ਼ਾਰਟ ਦੀ ਝਾਤੀ ਮਰਵਾ ਦੀਂ ਵੀਰੇ।
ਠੀਕ ਹੈ
ਵਿੱਚ ਕਹਿੰਦਾ ਬਾਈ ਸਾਨੂੰ ਫੈਂਸੀ ਸ਼ਾਰਟ ਨਹੀਂ ਮਿਲਦੇ। ਫੈਂਸੀ ਤੁਹਾਨੂੰ ਸ਼ਾਰਟ ਵੀ ਦੇਵਾਂਗੇ ਬਾਈ ਵਧੀਆ।
ਲੈ ਬਾਈ।
ਜਿਮ ਵਾਲੇ ਮੁੰਡੇ ਬਾਈ ਬਹੁਤ ਡਿਮਾਂਡ ਆ ਬਾਈ, ਕਬੱਡੀ ਵਾਲੇ
ਜਿਮ ਵਾਲੇ ਕਹਿ ਲਈਏ, ਕਬੱਡੀ ਵਾਲੇ ਕਹਿ ਲਈਏ, ਫੁੱਟਬਾਲ ਵਾਲੇ ਕਹਿ ਲਈਏ ਨਾ ਬਾਈ ਜੀ।
ਹਾਂ ਬਾਈ।
ਤੇ ਲਓ ਬਾਈ, ਚੈੱਕ ਕਰੋ ਕੁਆਲਿਟੀ ਤੇ ਪੀਸ ਦੇਖੋ ਬਾਈ ਜੀ, ਚੜ੍ਹਦੇ ਤੋਂ ਚੜ੍ਹਦਾ ਇੱਕ ਇੱਕ ਪੀਸ ਹੈਗਾ।
ਜਮਾ ਬਾਈ ਘੈਂਟ।
ਹਰੇਕ ਕਲਰ ਦਾ, ਹਰੇਕ ਡਿਜ਼ਾਈਨ ਦਾ ਤੁਹਾਨੂੰ ਮਿਲੂਗਾ ਬਾਈ।
ਆ ਵਿੱਚ ਹੀ ਜਾਰਡਨ ਵਾਲੇ ਮੁੰਡੇ ਬਹੁਤ ਪਸੰਦ ਕਰਦੇ ਸੀ ਬਾਈ ਵੀ ਸਾਨੂੰ ਜਾਰਡਨ ਵਾਲੇ ਚਾਹੀਦੇ ਆ। ਆਹ ਚੀਜ਼ਾਂ ਬਾਈ ਚੱਕਵੇਂ ਸ਼ੇਡ ਵਾਲੇ ਹਨਾ, ਅਗਲਾ ਮੰਗਦਾ ਬਾਈ ਸਾਨੂੰ ਉਹ ਚੀਜ਼ ਚਾਹੀਦੀ ਆ, ਕਰਤੀ ਬਾਈ ਆਪਾਂ। ਦੇਖੋ ਜੀ ਰੰਗ।
ਲੈ ਬਾਈ ਜੀ, ਤੇ ਲੈ ਬਾਈ ਜੀ, ਰੰਗ ਹਰੇਕ ਪ੍ਰਕਾਰ ਦਾ ਮਿਲੂਗਾ। ਇਹ ਨਹੀਂ ਹੈਗਾ ਵੀ ਜਿਹੜਾ ਬਾਈ ਗੋਰਾ ਕਾਲਾ, ਠੀਕ ਆ, ਜਿੱਦਾਂ ਦਾ ਵੀ ਹੈਗਾ ਹਰੇਕ ਕਲਰ ਦਾ ਰੰਗ ਬਾਈ ਕੋਲੋਂ ਮਿਲੂਗਾ। ਤੇ ਜੇ ਇਹਨਾਂ ਦਾ ਬਾਈ ਜੀ ਪ੍ਰਾਈਸ ਦੀ ਗੱਲ ਕਰੀਏ?
ਪ੍ਰਾਈਸ ਬਾਈ ਆਪਣੇ ਕੋਲ 250 ਤੋਂ ਸਟਾਰਟਿੰਗ ਇਹਨਾਂ ਦੀ।
ਠੀਕ ਹੈ ਜੀ।
450, 650 ਤੱਕ ਸ਼ਾਰਟ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ ਜੀ। ਲਓ ਬਾਈ ਜੀ, ਤੇ ਇੱਕ ਵਾਰੀ ਲੋਕੇਸ਼ਨ ਬਾਈ ਜੀ ਆਪਣੀ ਹੋਰ ਦੱਸ ਦਿਓ।
ਲੋਕੇਸ਼ਨ ਬਾਈ ਆਪਣਾ ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ ਗਾ, ਠੀਕ ਆ। ਆਪਣਾ ਪਿੰਡ ਜਿਹੜਾ ਬਾਈ ਮਸ਼ਹੂਰ ਹੈਗਾ ਬਾਬਾ ਅੜੀਸਰ ਸਾਹਿਬ ਪਿੰਡ ਧੌਲਾ ਵੀਰੇ, ਉਹੀ ਪਿੰਡ ਆ ਆਪਣਾ ਹਨਾ, ਗੁਰਦੁਆਰਾ ਸਾਹਿਬ।
ਠੀਕ ਹੈ ਜੀ।
ਧੌਲਾ ਪਿੰਡ ਵੱਜਦਾ ਬਾਈ ਆਪਣਾ।
ਠੀਕ ਹੈ ਜੀ।
ਸਾਰੇ ਜਾਣੂ ਆ ਬਾਈ ਇਹ ਚੀਜ਼ ਦੇ ਪਿੰਡ ਦੇ ਹਨਾ। ਬਾਕੀ ਮੇਨ ਆਪਣਾ ਬਾਈ ਟਰਾਈਡੈਂਟ ਆ ਗਈ ਪਿੰਡ ਧੌਲਾ ਦੀ, ਠੀਕ ਆ।
ਠੀਕ ਹੈ ਜੀ।
ਉਹੀ ਬਾਈ ਆਪਣਾ ਪਿੰਡ ਆ, ਉਹੀ ਜਮਾ ਅੱਡੇ ਦੇ ਉੱਤੇ ਬਾਈ, ਜਿੱਥੇ ਬੱਸ ਰੁਕਦੀ ਆ ਆਪਣੀ ਹਨਾ ਬਾਈ।
ਮੇਨ ਜਮਾ ਰੋਡ ਤੇ ਸੜਕ। Sultan Collection ਦਾ ਆਪਣਾ ਬੋਰਡ ਲੱਗਿਆ ਹੋਇਆ।
ਕਲੈਕਸ਼ਨ ਦਾ ਬਾਈ ਬੋਰਡ ਲੱਗਿਆ ਹੋਗਾ। ਵੀਰ ਬਣ ਕੇ ਤੁਸੀਂ ਵੀ ਬਾਹਰ ਇੱਕ ਵਾਰੀ ਵੀਡੀਓ ਦਿਖਾ ਦਿਓ, ਠੀਕ ਆ।
ਠੀਕ ਹੈ ਜੀ।
ਤੇ ਇੱਕ ਬਾਈ ਆਪਣਾ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਜਿਹੜਾ ਆਈਡੀ ਹੈਗੀ ਸੁਲਤਾਨ ਕਲੈਕਸ਼ਨ, ਉਹਨੂੰ ਜਰੂਰ ਫੋਲੋ ਕਰੇ ਹਨਾ।
ਇੰਸਟਾਗ੍ਰਾਮ।
ਉਹ ਹਾਂ, ਇੰਸਟਾਗ੍ਰਾਮ ਆ। ਉਹ ਤੇ ਕੀ ਆ, ਉਹ ਤੇ ਬਾਈ ਆਪਾਂ ਹਰ ਰੋਜ਼ ਇੱਕ ਆਪਾਂ ਆਫਰ ਪਾਉਣੇ ਹੁੰਦੇ ਹੈਗੇ। ਤੇ ਸਾਰੇ ਭਰਾ ਉਹ ਚੀਜ਼ ਜਰੂਰ ਫੋਲੋ ਕਰੋ ਕਿ ਤੁਹਾਨੂੰ ਆਫਰਾਂ ਦਾ ਪਤਾ ਲੱਗਦਾ ਰਹੇ, ਠੀਕ ਆ ਬਾਈ।
ਠੀਕ ਹੈ ਜੀ।
ਇਹ ਨਵੀਂ ਤੋਂ ਨਵੀਂ ਜਿਹੜੀ ਆਪਾਂ ਅਪਡੇਟ ਪਾਉਣੇ ਆ ਬਾਈ, ਉਹ ਵੀ ਤੁਹਾਨੂੰ ਸਾਰਾ ਪਤਾ ਲੱਗਦਾ ਰਹੇ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਲਓ ਬਾਈ ਜੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਕਿਸੇ ਅਗਲੀ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।